ਦੇ ਵੀ ਦੀ ਕੀ ਨਾ ਅਮਦੇ ਕੀ ਘਟਨਾ ਵਾਪਰੀ ਜੀ ਪੂਰੇ ਕੀ ਦੀ ਡੈਥ ਹੋਈ ਹੈ ਜੀ ਨਾ ਜੀ ਬਲਕਰਨ ਸਿੰਘ ਆ ਜੀ ਘਟਨਾ ਹੀ ਛੰਨਾ ਗਲਾਬ ਸਿੰਘ ਜੀ ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ ਉਹ ਸਾਡੇ ਘਰੋਂ ਮੇਰੇ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ ਉਹ ਰੋਟੀ ਖਾ ਕੇ ਬਾਹਰ ਨਿਕਲੇ ਬਾਹਰ ਚ ਤੇ ਬਾਹਰ ਜੀ ਇੱਕ ਮੁੰਡਾ ਚੱਟਾ ਲਾਉਂਦਾ ਜੀ ਸਾਡੇ ਪਿੰਡ ਚ ਤਿੰਨ ਚਾਰ ਲਾਉਂਦਿਆ ਉਹ ਉਹਨੂੰ ਉਹਦੇ ਨਾਲ ਜਦਨ ਲੱਗ ਗਿਆ ਮੁੰਡਾ ਆ ਕੇ ਜਦੋਂ ਜਦਨ ਲੱਗ ਗਿਆ ਜੀ ਮੈਂ ਗਿਆ ਬਾਹਰ ਤੇ ਮੈਂ ਜਾ ਕੇ ਉਹਦੇ ਨੂੰ ਇਹ ਜਦਨ ਜੇ ਪਏ ਤੇ ਮੈਂ ਛੜਾ ਤੇ ਮੁੜ ਕੇ ਜੀ ਉਹ ਆਪਦੇ ਆਪ ਦੇ ਘਰਾਂ ਨੂੰ ਵਾਗ ਗਏ ਉਹ ਆਪਦੇ ਘਰੇ ਵਾਗ ਗਿਆ ਤੇ ਜਦੋਂ ਇਸ ਦੂ ਬਾਅਦ ਅਸੀਂ ਗਏ ਜੀ ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਾਗ ਗਏ ਜੀ ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ ਕਦੋਂ ਉਹਨਾਂ ਦੇ ਘਰੇ ਗਏ ਉਹ ਜੀ 40 50 ਜਾਣੇ ਇਕੱਠੇ ਹੋ ਕੇ ਆ ਗਏ ਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ ਵਰਸ਼ੇ ਨਾਈਫ ਫਾਇਰ ਕੀਤੇ ਉਹਨਾਂ ਨੇ ਇਹਦੇ ਜੀ ਢਿੱਡ 'ਚ ਵਰਸ਼ਾ ਵੱਜ ਗਿਆ ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਪਤਾਵੜ ਲੈ ਕੇ ਗਏ ਉੱਥੇ ਜੀ ਆਕਸੀਜਨ ਹੈਣੀ ਸੀਗੀ ਤਾਂ ਕਰਕੇ ਜੀ ਉਹਨਾਂ ਨੇ ਇੱਥੇ ਬਰਨਾਲੇ ਤੋਰਤਾ ਇਥੇ ਜੇਲ੍ਹ ਕੋਲ ਆਕੇ ਜੀ ਇਹਦੇ ਸ਼ਾਮ ਪੂਰੇ ਹੋ ਗਏ ਕਿੰਨੇ ਟਾਈਮ ਦੀ ਘਟਨਾ ਇਹ 7:30 ਵਜੇ ਹੋਈ ਹੈ ਜੀ ਕਿੰਨੇ ਜਣੇ ਤੇ ਹਮਲਾ ਹੋਇਆ ਗਿਆ ਜੀ ਕੋਲ ਕਿੰਨੇ ਜਣੇ ਜਾਣੇ ਅਸੀਂ ਸੀਗੇ ਜੀ 5-7 ਜਣੇ ਉਹ ਸੀਗੇ ਘੱਟੋ-ਘੱਟ 50 ਜਣਿਆਂ ਦੇ ਬੱਸ ਬੱਸ ਹੋਰ ਕਿਹੜੀ ਦੇ 7:00 ਵਜੇ ਜੀ 6:00 ਹੀ ਸਾਡੇ ਹਜੇ ਬਾਵਾ ਜਣੇ ਹੁੰਦੇ 5-7 ਜਣਿਆਂ ਦੀ ਹੈ ਸਾਰਿਆਂ ਦੀ ਹੈ 6:00 ਕਿਉਂ ਅਸੀਂ ਘੱਟ ਸੀਗੇ ਜੀ ਜਣੇ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਅਸੀਂ ਤਾਂ ਇੰਹੀਂ ਚਾਹੁੰਦੇ ਆ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲ ਕਈ ਪੁਲਸ ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਘਰੋਂ ਨਾ ਪਧਾਉੜ ਵਾਲੀ ਪੁਲਸ ਆਈ ਆ ਟਾਈਮ ਤੇ ਆਪ ਦਾ ਪਾਈ ਰਹਿੰਦੇ ਆ ਉਥੇ ਕੀ ਲੱਗਦਾ ਵੀ ਜਿਹੜਾ ਚਿੱਟਾ ਰੋਕਣ ਨੂੰ ਲੈ ਕੇ ਸਰਕਾਰ ਕਾਰਵਾਈ ਹੋਵੇ ਬਸ ਚਿੱਟਾ ਰੋਕਣ ਨੂੰ ਕਾਹਦਾ ਬਾਈ ਯਾਰ ਜਿਹੜੇ ਬੰਦੇ ਸਾਡੇ ਬੰਦੇ ਦੇ ਮਾਰ ਕੇ ਗਏ ਆ ਵੀ ਉਹਨਾਂ ਨੂੰ ਫੜਾਏ ਪੁਲਸ ਅਸੀਂ ਤਾਂ ਇੰਨਾ ਹੀ ਕਹਨੇ ਜੇ ਆਪਾਂ ਪਹਿਲਾਂ ਸਰਪੰਚ ਦੀ ਗੱਲ ਕਰੀ ਕਿ ਸਵਾਹ ਬਾਈ ਯਾਰ ਪੂਰਾ ਵਧੀਆ ਸੀਗਾ ਜੇ ਬਾਈ ਸਵਾਹ ਮਾੜਾ ਹੁੰਦਾ ਪਿੰਡ ਸਰਪੰਚ ਕਿਉਂ ਬਣਾਉਂਦਾ ਸਾਡੇ 450 ਵੋਟ ਨਾ ਜਿੱਤੇ ਆ ਉਹਨਾਂ ਨੂੰ ਤਾਂ ਬਾਈ 250 ਵੋਟ ਵੀ ਨਹੀਂ ਪਈ ਸੀਗੀ ਦੂਜਿਆਂ ਨੂੰ ਤਾਂ ਪੂਰੀ ਕਿਵੇਂ ਬਾਈ ਰੰਦੀਸ਼ ਲੱਗਦੀ ਆ ਬਸ ਰੰਦੀਸ਼ ਤਾਂ ਬਾਈ ਉਹ ਬਣਾਈ ਵੀ ਉਹਨਾਂ ਦਾ ਰਾਦਾ ਸੀਗਾ ਨਹੀਂ ਬੰਦਾ ਜਿੱਦ ਕੇ ਕੋਣਾ ਸੱਟ ਮਾਰ ਕੇ ਜਾਂਦਾ ਹੁੰਦਾ ਬਾਈ ਯਾਰ ਰਾਦਾ ਕਰਕੇ ਆਏ ਸੀ ਉਹ ਇਹ ਸਾਰਾ ਘਟਨਾਕਰਮ ਤੁਹਾਡੇ ਸਾਹਮਣੇ ਹੋਇਆ ਮੈਂ ਬਾਈ ਨਾਲ ਹੀ ਸੀਗਾ ਮੇਰੇ ਵੀ ਵੱਜੀ ਇਥੇ ਬਾਹਾਂ ਤੇ ਸੱਟ ਮਾਮਲਾ ਕੀ ਹੋਇਆ ਬਾਈ ਮਾਮਲਾ ਲੜਾਈ ਹੋਈ ਹੈ ਜੀ ਉਥੇ ਪਿੰਡ ਦੇ ਵਿੱਚ ਮੰਨ ਲਓ ਉੱਥੇ ਸਰਪੰਚ ਆਪਣਾ ਸੁਖਜੀਤ ਸਿੰਘ ਸੀਗਾ ਉਹ ਨਸ਼ੇ ਦੇ ਅੰਦਰ ਸੀਗਾ ਮੰਨ ਲਓ ਜਿਹੜਾ ਫਲਾ ਰਹੀ ਨਸ਼ਾ ਉਹਨੂੰ ਰੋਕਦਾ ਸੀਗਾ ਉਹ ਮੰਨ ਲਓ ਗੈਂਗ ਦੇ ਰੂਪ ਦੇ ਵਿੱਚ ਉਹਦਾ ਘਰੇ ਦੇ ਵਿੱਚ ਮਨ ਰੋਟੀ ਪਾਣੀ ਖਾ ਕੇ ਘਰੇ ਬੈਠਾ ਸੀਗਾ ਤੇ ਗੈਂਗ ਦੇ ਰੂਪ ਦੇ 50 60 ਜਣਿਆਂ ਨੇ ਆ ਕੇ ਹਮਲਾ ਕਰਤਾ ਉਹਨੇ ਘਰੇ ਮੰਨ ਲਓ ਬਰਸ਼ੇ ਸੀ ਕਿਰਪਾਨਾ ਹੋਰ ਫਾਇਰ ਵੀ ਕੀਤਾ ਨੇ ਤੇ ਇਹ ਕੋਈ ਗਹਿਰੀ ਚੋਟ ਲੱਗੀ ਸਰਪੰਚ ਦੇ ਮੰਨ ਲਓ ਵੀ ਉਹ ਮੌਕੇ ਤੇ ਭੌੜ ਲੈ ਕੇ ਗਿਆ ਪਹਿਲਾਂ ਹਸਪਤਾਲਾ ਮੁੜ ਕੇ ਰਾਹ ਦੇ ਵਿੱਚ ਆਉਂਦੇ ਹੋਏ ਉਹਦੀ ਮੌਤ ਹੋ ਗਈ ਮੰਨ ਲਓ ਸਰਪੰਚ ਦੀ ਇਹ ਕਿਹੜੀ ਪਾਰਟੀ ਦਾ ਸਰਪੰਚ ਸੀ ਕਦੋਂ ਇਹ ਸਰਪੰਚ ਬਣਿਆ ਸੀ ਸਰਪੰਚ ਤਾਂ ਹੁਣੀ ਬਣਿਆ ਨਵਾਂ ਜੀ ਮਨ ਲਓ 2 ਮਹੀਨੇ ਪਹਿਲਾਂ ਹਾਂਜੀ ਆਮ ਆਦਮੀ ਪਾਰਟੀ ਦਾ ਸੀ ਕਿ ਜਿਆ ਮਨ ਲੋ ਇਨਸਾਫ ਚਾਹੁੰਦੇ ਜਿਹੜੇ ਬੰਦੇ ਨੇ ਮੰਨ ਲਾ ਵੀ ਇਹ ਕੰਮ ਕਰਿਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਮੌਕੇ ਤੇ ਕਿਹੜੇ ਵੀ ਫੋਨ ਵੀ ਲਾਇਆ 112 ਦੇ ਸੱਨਾ ਗਲਾ ਸਿੰਘ ਦੀ ਘਟਨਾ ਜੀ ਇਹ ਫੋਨ ਵੀ ਲਾਇਆ ਪੁਲਿਸ ਮੌਕੇ ਤੇ ਪਹੁੰਚੀ ਨਹੀਂ ਕਿੰਨੇ ਜਣਾਂ ਤੇ ਹਮਲਾ ਹੋਇਆ ਹਮਲਾ ਦਾ ਮੰਨ ਲਓ ਜੀ ਸਰਪੰਚ ਸੀਗਾ ਦੋ ਤਿੰਨ ਜਣੇ ਹੋਰ ਜਣੇ ਘਰੇ ਆ ਕੇ ਮੰਨ ਲਓ ਹਮਲਾ ਕੀਤਾ ਉਹ 50 ਬਿਲਕੁਲ ਸੱਟ ਲੱਗੇ ਜੀ ਫਾਦਰ ਦੇ ਵੀ ਸੱਟ ਆ ਜੀ ਮੰਨ ਲਓ ਹੋਰ ਵੀ ਸੱਟਾਂ ਮੰਨ ਲਓ ਟਰੋੜਾ ਇੰਨਾ ਚਲਾਇਆ ਮੰਨ ਲਓ ਫਾਇਰ ਵੀ ਕਿਤੇ ਹੋਾਈ ਇਹ ਰਾਂਜੇ ਤੋਂ ਜਲਦੀ ਹੋਇਆ ਜੀ ਸਰ ਰਾਂਜੇ ਸੇ ਕੋਈ ਨਹੀਂ ਜੇ ਨਸ਼ੇ ਪੱਤੇ ਦਾ ਰੋਗ ਦਾ ਸੀਗਾ ਮੰਨ ਲਓ ਤੇ ਉਹਦਾ ਕਰ ਕੀ ਸੀਗਾ ਬਸ ਇੱਕ ਵਜੇ ਇਹਦੇ ਜਿਹੜਾ ਕਤਲ ਹੋਇਆ ਹੈਗਾ ਕਿੱਥੇ ਜਣ ਕੇ ਜ਼ਖਮ ਹੋਇਆ ਕੀ ਇਹਨਾਂ ਨੂੰ ਇੱਕ ਮੇਜਰ ਇੰਜਰੀ ਹੋਈ ਹੈ ਵਰਸ਼ਾ ਮਾਰਾਈ ਪੇਟ ਦੇ ਵਿੱਚ ਤੇ ਹੋਰ ਉਹਦਾ ਗੁੱਜੀਆਂ ਸੱਟਾਂ ਵੀ ਹੋਣ ਸਿਰ ਦੇ ਵਿੱਚ ਜਾਂ ਹੋਰ ਉਹ ਬੰਦੇ ਬਹੁਤ ਜ਼ਿਆਦਾ ਸੀਗੇ ਕੀ ਮੰਗ ਕਰਦੇ ਜੀ ਮੰਗਾ ਇਨਸਾਫ ਦੀ ਕਰਦੇ ਜੀ ਸਾਰੇ ਬੰਦੇ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਮਤਲਬ ਕਿ ਪੁਲਿਸ ਨੇ ਕੋਈ ਬੰਦਾ ਫੜਿਆ ਜੀ ਨਹੀਂ ਕੋਈ ਬੰਦਾ ਨਹੀਂ ਫੜਿਆ ਜੀ ਪੁਲਿਸ ਦੇ ਕੰਨ ਤੇ ਜੂਨ ਹੀ ਸਰਕੇ ਜੇ ਤੱਕ ਬੰਦੇ ਕਿੱਥੋਂ ਦੇ ਸੀ ਜਿਹੜੇ ਬੰਦੇ ਪਿੰਡੋਂ ਹੀ ਸੀਗੇ ਜੀ ਸਾਰੇ ਬੰਦੇ ਪਿੰਡ ਦੇ ਆ ਪੁਲਿਸ ਨੇ ਸਾਰੇ ਬੰਦੇ ਆ ਕੇ ਭਜਾਏ ਆ ਮੌਕੇ ਤੇ ਕੋਈ ਵੀ ਬੰਦਾ ਫੜਿਆ ਨਹੀਂ ਇਹ ਤਾਂ ਕੋਈ ਅਰੈਸਟ ਨਹੀਂ ਕਰਿਆ ਮੰਨ ਲਓ ਤੇ ਇਹ ਇਨਸਾਫ ਚ ਉਹਨੇ ਸਾਡਾ ਮੰਨ ਲਓ ਸਰਪੰਚ ਪਿੰਡ ਦਾ ਵੀ ਬਣਾਇਆ ਸੀਗਾ ਤੇ ਉਹਦੀ ਮੌਤ ਹੋ ਗਈ ਤੇ ਮਾਂ ਪਾਪ ਨੂੰ ਤਾਂ ਪੁੱਤ ਮਿਲਣਾ ਨਹੀਂ ਜੀ ਦੇਖੋ ਕਿ ਕਿੰਨੇ ਭੈਣ ਭਰਾ ਸੀਗੇ ਤੇ ਦੋ ਭੈਣ ਭਾਈ ਸੀਗੇ ਤੇ ਮੰਨ ਲਓ ਤਾਂ ਬਰਾਏ ਤੇ ਆਣ ਮੈਡ ਸੀਗਾ ਜੇ ਮੰਨ ਲਓ ਸਭ ਤੋਂ ਛੋਟੀ ਉਮਰ ਦਾ ਸਰਪੰਚ ਹੋ ਜਾਈ ਆਪਣੇ ਜ਼ਿਲ੍ਹੇ ਦੇ ਵਿੱਚ ਹਾਂਜੀ ਹਾਂ ਬਹੁਤ ਉਮੀਦਾਂ ਨਾ ਬਣਾਇਆ ਸੀਗਾ ਮੰਨ ਲਓ ਜੀ ਬਹੁਤ ਮਾੜੀ ਘਟਨਾ ਜੀ ਤੇ ਮੰਨ ਲਓ ਇਨਸਾਫ ਮਿਲਣਾ ਚਾਹੀਦਾ ਸਾਨੂੰ